ਉਹਨਾਂ ਦੀ ਜ਼ਾਹਰ ਕਲਾ ਵਾਲਾ ਸਥਾਨ, ਜਿਹੜੀ ਦੁਨੀਆ ਤੋਂ ਛਪਾਈ ਨਹੀਂ ਜਾ ਸਕਦੀ, ਜ਼ਾਹਰ ਕਲਾ ਨਾ ਛਪੈ ਛਪਾਈ, ਜਿੱਥੇ ਸਤਿਗੁਰਾਂ ਨੇ ਪੋਹ ਦੇ ਮਹੀਨੇ ਵਿੱਚ ਆਪਣੇ ਚਰਨ ਪਾਏ, ਜਿਨ੍ਹਾਂ ਅੰਬਾਂ ਨੂੰ ਬੂਰ ਵੀ ਨਹੀਂ ਸੀ ਲੱਗਾ, ਉਹਨਾਂ ਬੂਟਿਆਂ ਨੂੰ ਅੰਬ ਲਾ ਕੇ ਸਾਰੀ ਸੰਗਤ ਨੂੰ ਛਕਾਏ। ਗੁਰਦੁਆਰਾ ਅੰਬ ਸਾਹਿਬ, ਪਾਤਸ਼ਾਹੀ ਸੱਤਵੀਂ, ਪੁਰਾਣਾ ਨਾਮ ਇਸ ਪਿੰਡ ਦਾ ਲੰਬਿਆਂ ਪਿੰਡ ਸੀ। ਫਿਰ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਆਪਾਂ ਹੁਣ ਕਹਿੰਦੇ ਹਾਂ, ਬਰੈਕਟ ਵਿੱਚ ਮੋਹਾਲੀ ਵੀ ਪਾ ਦਈਦਾ। ਆਪ ਜੀ ਨੂੰ ਗੁਰੂ ਚਰਨਾਂ ਨਾਲ ਜੋੜ ਕੇ ਗਏ ਹਨ ਮਾਣਯੋਗ ਸਿੰਘ ਸਾਹਿਬ, ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਔਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ। ਮਾਣਯੋਗ ਸਿੰਘ ਸਾਹਿਬ ਨੇ ਆਪ ਜੀ ਨੂੰ ਧਾਰਮਿਕ, ਸਮਾਜਿਕ, ਰਾਜਨੀਤਿਕ ਤੌਰ ਤੇ ਸੁਚੇਤ ਹੋਣ ਲਈ ਪ੍ਰੇਰਣਾ ਦਿੱਤੀ ਹੈ। ਮਾਣਯੋਗ ਸਿੰਘ ਸਾਹਿਬ ਜੀ ਦਾ ਪਹੁੰਚਣ ਉੱਤੇ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਵੱਲੋਂ ਮਾਣਯੋਗ ਮੈਨੇਜਰ ਸਰਦਾਰ ਰਜਿੰਦਰ ਸਿੰਘ ਜੀ ਟੌਹੜਾ ਦਾਸ ਵੱਲੋਂ ਸਮੁੱਚੀਆਂ ਸੰਗਤਾਂ ਵੱਲੋਂ ਧੰਨਵਾਦ ਹੈ। ਗੁਰਮੁਖੋ, ਆਪਾਂ ਵਿਸ਼ੇ ਤੇ ਆ ਜਾਈਏ। ਮਨ ਇਕਾਗਰ ਕਰੋ। ਇੱਕ ਸ਼ਬਦ ਧਿਆਨ ਦਿਓ ਹੁਣ ਸਾਰੇ। ਇੱਕ ਸ਼ਬਦ ਗੁਰੂ ਹਰਿ ਰਾਏ ਸਾਹਿਬ ਜੀ ਰੋਜ਼ ਪੜ੍ਹਦੇ ਸੀ ਔਰ ਸੰਗਤਾਂ ਤੋਂ ਪਾਉਂਦੇ ਸੀ। ਇੱਕ ਸ਼ਬਦ ਐਸਾ ਵੀ ਹੈ, ਵੈਸੇ ਤਾਂ ਨਿਤਨੇਮ ਰੋਜ਼ ਹੀ ਕਰਦੇ ਸਨ, ਬਾਣੀ ਜਪਜੀ ਸਾਹਿਬ ਦੀ ਪੜ੍ਹਦੇ ਸਨ, ਪਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚੋਂ ਇੱਕ ਸ਼ਬਦ ਐਸਾ ਸੀ ਜਿਹਨੂੰ ਰੋਜ਼ ਪੜ੍ਹਦੇ ਸੀ ਔਰ ਸੰਗਤਾਂ ਨੂੰ ਦ੍ਰਿੜ ਕਰਾਉਂਦੇ ਸੀ ਵੀ ਇਹ ਦਿਲ 'ਚ ਵਸਾ ਕੇ ਰੱਖਿਓ। ਪਤਾ ਕਿਹੜਾ ਸ਼ਬਦ ਹੈ? ਆਸਾ, ਰਾਗ ਆਸਾ, ਘਰ ਸੱਤਵਾਂ, ਮਹੱਲਾ ਪੰਜਵਾਂ। ਕੀ ਹੈ ਸ਼ਬਦ? ਹਰ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੇ ਸਦਾ ਸਮਾਲੇ। ਇਸ ਸ਼ਬਦ ਦੀ ਪੰਕਤੀ ਨੂੰ ਮੈਂ ਗਾਵਾਂਗਾ। ਇੱਥੋਂ ਆਪਾਂ ਆਰੰਭ ਕਰਾਂਗੇ ਗੁਰੂ ਹਰਿਰਾਏ ਸਾਹਿਬ ਦੇ ਜੀਵਨ ਦੀਆਂ ਬਾਤਾਂ। ਜਿਤਨਾ ਸਮਾਂ ਜਥੇ ਨੇ ਆਉਣਾ ਹੈ, ਉਤਨਾ ਸਮਾਂ ਮੈਂ ਤੁਹਾਡੇ ਨਾਲ ਸਾਂਝ ਪਾਵਾਂਗਾ। ਉਸ ਤੋਂ ਬਾਅਦ ਆਪਾਂ ਨੇ ਇਲਾਹੀ ਬਾਣੀ ਦੇ ਕੀਰਤਨ ਨਾਲ ਜੁੜਨਾ ਹੈ। ਸਾਰੇ ਪੜ੍ਹੋ। ਸੰਗ ਸਦਾ ਹੈ ਨਾਲੇ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸੰਗ
ਸਦਾ ਹੈ ਨਾਲੇ, ਸੰਗ ਸਦਾ ਹੈ ਨਾਲੇ,
ਸੰਗ ਸਦਾ ਹੈ ਨਾਲੇ, ਗੁਰ ਮੇਰੇ ਸੰਗ ਸਦਾ ਹੈ ਨਾਲੇ।
ਦੀਵਾਨ ਹਾਲ ਦੀ ਗੱਲ ਕਰ ਰਿਹਾ।
ਹਰ ਕਾ ਨਾਮ ਹਿਰਦੈ ਨਿਤ ਧਿਆਈ, ਹਰ ਕਾ ਨਾਮ ਹਿਰਦੈ ਨਿਤ ਧਿਆਈ। ਹਰ ਕਾ ਨਾਮ ਹਿਰਦੈ ਨਿਤ ਧਿਆਈ, ਹਰ ਕਾ ਨਾਮ ਹਿਰਦੈ ਨਿਤ ਧਿਆਈ। ਸੰਗੀ ਸਾਥੀ ਸਗਲ ਤਰਾਈ, ਸੰਗੀ ਸਾਥੀ ਸਗਲ ਤਰਾਈ। ਇਹ ਪਾਵਨ ਸ਼ਬਦ ਗੁਰੂ ਜੀ ਰੋਜ਼ ਪੜ੍ਹਦੇ ਸਨ ਔਰ ਪੜ੍ਹਾਉਂਦੇ ਸਨ। ਜਿਸ ਪੁਸਤਕ ਦਾ ਮਾਨਯੋਗ ਗੁਰੂ ਸਾਹਿਬ ਜ਼ਿਕਰ ਕਰਕੇ ਗਏ ਨਾ, ਨਿਰਭਉ ਨਿਰਵੈਰ, ਉਹਦੇ ਵਿੱਚ ਵੀ ਲਿਖਿਆ ਹੈ। ਬਹੁਤ ਇਤਿਹਾਸ ਦੇ ਗ੍ਰੰਥ ਹੈ। ਜਦੋਂ ਗੁਰੂ ਹਰਰਾਏ ਸਾਹਿਬ ਦੇ ਜੀਵਨ ਨੂੰ ਪੜ੍ਹਨਾ ਹੋਵੇ, ਮੈਂ ਪੂਰੀ ਇਮਾਨਦਾਰੀ ਨਾਲ ਗੁਰੂ ਜੀ ਦੀ ਹਜ਼ੂਰੀ 'ਚ ਇਹ ਗੱਲ ਕਹਿਣਾ ਵੀ ਕੋਈ ਇੱਕ ਕਿਤਾਬ ਪੜ੍ਹ ਕੇ ਵੀ ਦੱਸ ਨਹੀਂ ਸਕਦੇ ਗੁਰੂ ਹਰਰਾਏ ਸਾਹਿਬ ਦਾ।
ਸੰਗਤ ਜੀ, ਆਪਾਂ
ਮੈਂ ਕਈ ਪੁਸਤਕਾਂ, ਕਈ ਗ੍ਰੰਥ ਪੜ੍ਹੇ, ਵਿਚਾਰੇ, ਕਿਤੋਂ ਕੁਝ, ਕਿਤੋਂ ਕੁਝ, ਕਿਤੋਂ ਕੁਝ, ਤਾਂ ਕਰਕੇ
ਲਾਈਵ ਕਰ ਰਹੇ ਹਾਂ ਗੁਰਦੁਆਰਾ ਸ਼੍ਰੀ ਅੰਬ ਸਾਹਿਬ, ਧੰਨ ਧੰਨ ਸ਼੍ਰੀ ਗੁਰੂ ਹਰਰਾਏ ਸਾਹਿਬ ਜੀ ਦੇ ਜਨਮ ਦਿਹਾੜੇ
ਗੁਰੂ ਹਰਰਾਏ ਸਾਹਿਬ ਜੀ ਧਿਆਨ ਦੇ, ਇਹ ਮੈਂ ਤੁਹਾਨੂੰ ਤਾਂ ਪੜ੍ਹਾਇਆ ਕਿ ਤੁਹਾਨੂੰ ਮਹਿਸੂਸ ਹੋਵੇ ਗੁਰੂ ਹਰਰਾਏ ਸਾਹਿਬ ਨਾਲ ਆ, ਸਮਝ ਰਹੇ?
ਮੌਕੇ ਅੱਜ ਦੂਸਰਾ ਦਿਨ ਆ ਜੀ। ਕੱਲ੍ਹ ਅਖੰਡ ਪਾਠਾਂ ਦੇ ਭੋਗ ਪੈਣਗੇ ਤੇ ਬੜੀ ਸ਼ਰਧਾ ਭਾਵਨਾ ਦੇ ਨਾਲ
ਤੁਹਾਨੂੰ ਇਹ ਮਹਿਸੂਸ ਹੋਵੇ ਜੋ ਗੁਰੂ ਹਰਰਾਏ ਸਾਹਿਬ ਕਰਾਉਣਾ ਚਾਹੁੰਦੇ ਸੀ, ਉਹ ਇਹ ਦੱਸਣਾ ਚਾਹੁੰਦੇ ਸੀ ਕਿ
ਗੁਰਪੁਰਬ ਮਨਾਇਆ ਜਾ ਰਿਹਾ। ਤੇ ਫਤਿਹ ਦੀ ਸਾਂਝ ਪਾਓ। ਸੰਗਤਾਂ ਜਿਹੜੀਆਂ ਦੂਰ ਦੁਰਾਡੇ ਬੈਠੀਆਂ, ਹੁਕਮਨਾਮਾ ਸਾਹਿਬ ਫਤਿਹ ਦੀ ਸਾਂਝ ਪਾਈਏ। ਜਿਹੜੀਆਂ ਸੰਗਤਾਂ ਇੱਥੇ ਪਹੁੰਚ ਕੇ ਹਾਜ਼ਰੀ ਨਹੀਂ ਭਰ ਸਕਦੀਆਂ, ਉਹ ਲਾਈਵ ਦਰਸ਼ਨ ਕਰ ਸਕਦੀਆਂ ਜੀ। ਤੇ ਲਾਈਵ ਆਪਣੇ ਚੈਨਲ ਤੇ ਵੀ ਹੋਣਾ। ਵੱਧ ਤੋਂ ਵੱਧ।
ਕਰਤਾ ਕੁਦਰਤ ਕਰਨ ਖਾਲਕ, ਨਾਨਕ ਤੇਰੀ ਟੇਕ। ਕਰਤਾਰ ਕੁਦਰਤ ਕਰਨ ਖਾਲਕ, ਨਾਨਕ ਤੇਰੀ ਟੇਕ। ਮੁਹੱਬਤੇ ਮਨ ਤਨ ਵਸੈ, ਸਚ ਸ਼ਬਦ ਹੋ। ਮੁਹੱਬਤੇ ਮਨ ਤਨ ਵਸੈ, ਸਚ ਸ਼ਬਦ ਹੋ। ਮੀਰਾ ਦਾ ਦੇ ਮੀਰਾ ਦਾ ਦੇ ਮੀਰਾ ਦਾ ਦੇ ਮੀਰਾ ਦਾ ਦੇ।